ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਅਤੇ ਵੀਡੀਓ ਧਿਆਨ ਨਾਲ ਸੁਣਿਓ ਅਤੇ ਸ਼ੇਅਰ ਵੀ ਕਰਿਓ ਵੀਡੀਓ, ਠੀਕ ਹੈ ਜੀ। ਅਤੇ ਜਿਹੜੇ ਬੰਦੇ ਆਪਣੇ ਚੈਨਲ 'ਤੇ ਨਵੇਂ ਹੈ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਅਤੇ ਘੰਟੀ ਵਾਲਾ ਬਟਨ ਦੱਬ ਦਿਓ, ਠੀਕ ਹੈ ਜੀ। ਵੀਡੀਓ ਹੈਗੀ ਹੈ, ਇੱਕ ਫੈਮਲੀ ਹੈ ਜਿਨ੍ਹਾਂ ਦੇ ਵਿੱਚ ਉਹਨਾਂ ਦੀ ਬੇਟੀ ਹੈ, ਇੱਕ ਬੇਟਾ ਹੈ, ਠੀਕ ਹੈ ਜੀ। ਉਹਨਾਂ ਨੂੰ ਬਿਰੋਨੇ ਕੰਮ ਮਿਲ ਰਿਹਾ, ਉਹਨਾਂ ਨੂੰ ਬਰੋਨੇ ਕੰਮ ਮਿਲ ਰਿਹਾ ਪੋਰਤਾ ਨੋਵਾ, ਪੋਰਤਾ ਨੋਵਾ ਦੇ ਕੋਲ ਪੰਜ ਚਾਰ ਕਿਲੋਮੀਟਰ, ਦੋ ਚਾਰ ਕਿਲੋਮੀਟਰ ਇੱਧਰ ਉੱਧਰ ਜੇ ਹੋ ਸਕਦਾ ਉਹਨਾਂ ਦੀ ਰਿਹਾਇਸ਼ ਦਾ ਜੇ ਕੋਈ ਕਿਸੇ ਦਾ ਲਿੰਕ ਹੈਗਾ ਤਾਂ ਉਹਨਾਂ ਦੀ ਜ਼ਰੂਰ ਮਦਦ ਕਰਿਓ, ਵੀਡੀਓ ਰਾਹੀਂ ਸ਼ੇਅਰ ਕਰਿਓ ਕਿਸੇ ਦੇ ਨਾਲ ਤਾਂ ਜੋ ਫੈਮਿਲੀ ਦੀ ਮਦਦ ਹੋ ਸਕੇ, ਠੀਕ ਹੈ ਜੀ। ਟਿਕਟੋਕ 'ਤੇ ਉਹਨਾਂ ਦਾ ਮੈਸੇਜ ਆਇਆ ਸੀ, ਘਰੋਂ ਬਹੁਤ ਤੰਗ ਹੈ, ਹਸਬੈਂਡ ਮਤਲਬ ਉਹਨਾਂ ਦਾ ਘਰ ਵਾਲਾ ਕੁੱਟਦਾ ਮਾਰਦਾ ਜਾਂ ਨਸ਼ੇ ਕਰਦਾ, ਜੋ ਵੀ ਉਹਨਾਂ ਨੇ ਦੱਸਿਆ ਜਿੱਦਾਂ, ਠੀਕ ਹੈ। ਹਰ ਇੱਕ ਚੀਜ਼ ਆਪਾਂ ਨਹੀਂ ਸੋਸ਼ਲ ਮੀਡੀਆ 'ਤੇ ਸ਼ੇਅਰ ਕਰ ਸਕਦੇ। ਤਾਂ ਉਹਨਾਂ ਦਾ ਮੈਸੇਜ ਆਇਆ ਤਾਂ ਕਹਿੰਦੀ ਵੀਰੇ ਮੈਨੂੰ ਵੀ ਇੱਦਾਂ ਇੱਦਾਂ ਰਿਹਾਇਸ਼ ਚਾਹੀਦੀ, ਜੇ ਹੋ ਸਕਦਾ, ਜੇ ਕੋਈ ਜਾਣ ਪਛਾਣ ਹੈ ਤੁਹਾਡੀ, ਕੋਈ ਜਾਣਕਾਰ ਕੋਈ ਹੁੰਦਾ ਵਿਰੋਨੇ 'ਚ, ਉੱਥੇ ਉਹਨਾਂ ਨੂੰ ਕੰਮ ਮਿਲ ਰਿਹਾ। ਜਿੱਦਾਂ ਉਹਨਾਂ ਨੇ ਆਪਣਾ ਮਤਲਬ ਪੁਲਿਸ ਨੇ ਉਹਨਾਂ ਨੂੰ ਕਿਹਾ ਜਾਂ ਜਿੱਦਾਂ ਵੀ ਉਹਨਾਂ ਨੇ ਕੇਸ ਲਾਇਆ, ਕੁੱਟਦਾ ਮਾਰਦਾ ਨਸ਼ਾ ਕਰਦਾ, ਜੋ ਵੀ ਚਿੱਟਾ ਪੀਂਦਾ, ਜਿਹੜਾ ਵੀ ਨਸ਼ਾ ਹੈ, ਠੀਕ ਹੈ ਜੀ। ਉਹਨਾਂ ਨੇ ਕਿਹਾ ਵੀ ਤੁਸੀਂ ਆਪਣਾ ਅਲੱਗ ਰਹੋ ਅਤੇ ਉਹਨਾਂ ਨੇ ਆਪਣੇ ਕਿਸੇ ਜਾਣਕਾਰ ਨੂੰ, ਜਿੱਦਾਂ ਉਹਨਾਂ ਦਾ ਕੋਈ ਨਹੀਂ ਹੈਗਾ, ਉਹਨਾਂ ਨੂੰ ਇੱਦਾਂ ਦੀ ਉਹਨਾਂ ਦੀ ਸਟੋਰੀ ਹੈ, ਜਿੱਦਾਂ ਉਹਨਾਂ ਨੇ ਮੈਨੂੰ ਦੱਸੀ ਮੈਂ ਉੱਦਾਂ ਤੁਹਾਡੇ ਨਾਲ ਸ਼ੇਅਰ ਕਰ ਰਿਹਾ, ਠੀਕ ਹੈ। ਉਹਨਾਂ ਨੂੰ ਨਾ ਘਰ ਤੋਂ ਬਾਹਰ ਨਿਕਲਣ ਦਿੰਦਾ ਸੀ, ਨਾ ਉਹਨਾਂ ਨੂੰ ਕੋਈ ਜਾਣਦਾ ਇੱਥੇ, ਠੀਕ ਹੈ ਜੀ। ਪੇਪਰ ਹੈਗੇ ਉਹਨਾਂ ਕੋਲ, ਸਾਰਾ ਕੁਛ ਹੈਗਾ ਏ। ਸੱਤ ਅੱਠ ਸਾਲ, ਪਤਾ ਨਹੀਂ ਨੌ ਕਿੰਨੇ ਦੱਸਦੇ ਸੀ ਉਹਨਾਂ ਨੂੰ ਹੋ ਗਏ ਇੱਥੇ italy ਦੇ ਵਿੱਚ। ਅਤੇ ਉਹਨਾਂ ਨੂੰ ਮੰਨ ਲਓ ਹੁਣ ਇੱਥੇ ਰਿਹਾਇਸ਼ ਦੀ ਲੋੜ ਹੈ, ਕੰਮ ਉਹਨਾਂ ਨੂੰ ਮਿਲ ਗਿਆ। ਉਹਨਾਂ ਨੇ ਆਪਣੇ ਇੰਡੀਆ ਦੱਸਿਆ ਘਰੇ, ਘਰੇ ਉਹਨਾਂ ਦੇ ਕਿਸੇ ਜਾਣਕਾਰ ਨੇ ਅੱਗੇ ਤੋਂ ਅੱਗੋਂ ਕੱਢ ਕੇ ਕੋਈ ਜਾਣ ਪਛਾਣ ਮੰਨ ਲਓ ਇੱਥੇ ਕਿਸੇ ਨਾਲ ਉਹਨਾਂ ਦੀ ਕੋਂਟੈਕਟ ਕਰਾਇਆ। ਉਹ ਕਹਿੰਦੇ ਵੀ ਅਸੀਂ ਕੰਮ ਤੁਹਾਨੂੰ ਦਵਾ ਦਾਂਗੇ ਜਾਂ ਸਾਡੇ ਕੋਲ ਕੰਮ ਹੈਗਾ ਏ, ਪਰ ਰਿਹਾਇਸ਼ ਦਾ ਕੋਈ ਸਾਧਨ ਨਹੀਂ ਬਣ ਰਿਹਾ। ਜੇ ਕੋਈ ਤੁਹਾਡੇ ਕੋਲ ਰਿਹਾਇਸ਼ ਦਾ, ਮੈਂ ਨਹੀਂ ਕਹਿੰਦਾ ਵੀ ਗਰੁੱਪ ਦੇ ਵਿੱਚ ਜਿੰਨੇ ਬੰਦੇ ਹਜ਼ਾਰ ਇੱਕ ਦੇ ਵਿੱਚ ਹੈ, ਤਿੰਨ ਚਾਰ ਸੌ ਜਾਂ ਦੋ ਸੌ ਇੱਕ ਦੇ ਵਿੱਚ ਹੈ, ਕੋਈ ਨਾ ਕੋਈ ਤਾਂ ਹੁੰਦਾ ਜਾਣਕਾਰ ਬਿਰੋਨੇ ਸਾਈਡ, ਠੀਕ ਹੈ ਜੀ, ਜਾਂ ਕਿਤੇ ਹੋਰ ਵੀ ਕੰਮ ਹੋਵੇ ਰਿਹਾਇਸ਼ ਦਾ ਪ੍ਰਬੰਧ ਹੋਵੇ, ਪਰ ਕੋਈ ਨਾ ਕੋਈ ਆਪਾਂ ਕਿਸੇ ਦੀ ਇੱਦਾਂ ਮਦਦ ਕਰੀਏ। ਤੁਹਾਨੂੰ ਚਾਰ ਬੰਦੇ ਜਾਣਦੇ ਹੋਵੇ, ਚਾਰ ਬੰਦੇ ਤੱਕ ਵੀਡੀਓ ਸ਼ੇਅਰ ਕਰਿਓ, ਕਿਸੇ ਦੀ ਮਦਦ। ਕੱਲ੍ਹ ਨੂੰ ਮਾੜਾ ਟਾਈਮ ਆਪਣੇ 'ਤੇ ਵੀ ਆ ਸਕਦਾ, ਠੀਕ ਹੈ ਜੀ। ਤਾਂ ਜੇ ਹੈ ਕੋਈ ਜਾਣ ਪਛਾਣ ਬਰੋਨੇ ਸਾਈਡ, ਜਿਹੜੇ ਬੰਦੇ ਗਰੁੱਪ ਦੇ ਵਿੱਚ ਐਡ ਹੈ ਜਾਂ ਬਰੋਨੇ ਸਾਈਡ ਜਾਂ ਜਿੱਦਾਂ ਵੀ, ਉਹਨਾਂ ਤੱਕ ਵੀਡੀਓ ਪੁੱਜਦੀ ਕਰਿਓ ਜਾਂ ਮੈਸੇਜ ਸ਼ੇਅਰ ਕਰਿਓ, ਜਿੱਦਾਂ ਵੀ, ਠੀਕ ਹੈ ਜੀ। ਜਿੰਨੀ ਛੇਤੀ ਹੋ ਸਕਦਾ ਜੇ ਮਦਦ ਹੁੰਦੀ ਹੈ ਤਾਂ ਆਪਾਂ ਕਰੀਏ, ਨਹੀਂ ਤਾਂ ਪਰਮਾਤਮਾ ਨੇ ਤਾਂ ਉਹਨਾਂ ਦੀ ਮਦਦ ਕਰੇ ਦੇਣੀ ਕਿਸੇ ਨਾ ਕਿਸੇ ਤਰ੍ਹਾਂ, ਹੈ ਨਾ। ਬਾਕੀ ਜੋ ਉਹਨਾਂ ਦੇ ਮੁਕੱਦਰ। ਪਰ ਜਦੋਂ ਕੋਈ ਮੁਸ਼ਕਲ ਦੇ ਵਿੱਚ ਆਪਾਂ ਨੂੰ ਚਲੋ ਇਨਸਾਨੀਅਤ ਨਾਤੇ ਮਦਦ ਕਰਨੀ ਚਾਹੀਦੀ ਹੈ। ਜਿੱਦਾਂ ਉਹਨਾਂ ਨੇ ਮੈਨੂੰ ਸਟੋਰੀ ਦੱਸੀ, ਮੈਂ ਉੱਦਾਂ ਤੁਹਾਡੇ ਨਾਲ ਸ਼ੇਅਰ ਕਰਤੀ। ਜੇ ਹੋ ਸਕਦਾ ਮਦਦ ਕਰਿਓ। ਹੋਰ ਕੋਈ ਇੱਦਾਂ ਦੀ ਕਿਸੇ ਦੀ ਕੋਈ ਪ੍ਰੋਬਲਮ ਹੁੰਦੀ ਹੈ ਜਾਂ ਕੋਈ ਉਹ, ਆਪਾਂ ਇਹ ਨਹੀਂ ਹੈਗਾ ਵੀ ਸਿਰਫ ਕੰਮ ਵਾਲੀ ਵੀਡੀਓ ਹੀ ਪਾਉਣੀ, ਠੀਕ ਹੈ ਜੀ। ਆਪਾਂ ਕੋਈ ਕਿਸੇ ਨਾਲ ਧੱਕਾ ਹੁੰਦਾ ਜਾਂ ਇਹ ਨਹੀਂ ਵੀ ਹਾਂ ਮੈਂ ਤੁਹਾਨੂੰ ਕਹਾਂ ਵੀ ਲਿਆਓ, ਮੈਂ ਤੁਹਾਡੇ ਏਜੰਟ ਨੇ ਪੈਸੇ ਦਵਾ ਲਏ, ਮੈਂ ਤੁਹਾਡੇ ਪੈਸੇ ਦਵਾ ਦੇਵਾਂ, ਕਿਉਂਕਿ ਉਹ ਕੰਮ ਵੱਖ ਅਲੱਗ ਚੀਜ਼ ਹੈ। ਉਹ ਤੁਸੀਂ ਆਪਣਾ ਆਪ ਦਿੱਤੇ ਝੋਲਾ ਭਰ ਕੇ ਅਗਲੇ ਨੂੰ, ਉਹ ਤੁਹਾਡੀ ਉਹ ਹੈ, ਨਾ। ਪਰ ਜਦੋਂ ਕਿਸੇ ਨੂੰ ਕੋਈ ਇੱਦਾਂ ਦੀ ਲੋੜ ਹੈ, ਜਿੰਨਾ ਹੋ ਸਕਦਾ ਆਪਾਂ ਰਲ ਮਿਲ ਕੇ ਸਾਰੇ ਕਰਦੇ ਹਾਂ, ਵੀਡੀਓ ਸ਼ੇਅਰ ਕਰ ਦਈਦੀ, ਜਾਂ ਕਿਸੇ ਨੂੰ ਕੋਈ ਇਨਫੋਰਮੇਸ਼ਨ ਚਾਹੀਦੀ ਹੁੰਦੀ, ਆਪਾਂ ਨਹੀਂ ਵੀ ਪਤਾ ਹੁੰਦੀ ਸਾਨੂੰ, ਅਸੀਂ ਕਿਸੇ ਨੂੰ ਪਤਾ ਕਰਕੇ ਤੁਹਾਡੇ ਨਾਲ ਸ਼ੇਅਰ ਕਰ ਦਈਦੀ, ਤਾਂ ਜੋ ਕਿਸੇ ਦੀ ਮਦਦ ਹੋ ਸਕੇ, ਠੀਕ ਹੈ ਜੀ। ਅਤੇ ਵੀਡੀਓ ਸ਼ੇਅਰ ਕਰ ਦਿਓ ਜੇ ਉਹਨਾਂ ਦਾ ਹੀਲਾ ਹੋ ਸਕੇ ਕੋਈ, ਠੀਕ ਹੈ ਜੀ। ਬਰੋਨਾ ਪੋਰਤਾਨੋਵਾ, ਪੋਰਤਾਨੋਵਾ ਕੁਛ ਇੱਦਾਂ ਦੀ ਹੈ ਨਾ ਦੱਸਿਆ ਉਹਨਾਂ ਨੇ। ਜੇ ਕੋਈ ਹੈਗਾ ਤਾਂ ਤੁਸੀਂ ਨੰਬਰ ਨੋਟ ਕਰ ਲਓ, ਬੱਤੀ ਬਿਆਸੀ ਬੱਤੀ ਸਤਾਨਵੇਂ ਉਣਾਹਠ 'ਤੇ ਮੈਨੂੰ ਸਿਰਫ ਬੋਲ ਕੇ ਮੈਸੇਜ ਕਰ ਦਿਓ, ਠੀਕ ਹੈ ਜੀ। ਵੀਡੀਓ ਸ਼ੇਅਰ ਕਰ ਦਿਓ ਗਰੁੱਪਾਂ ਦੇ ਵਿੱਚ ਜਾਂ ਕਿਸੇ ਰਾਹੀਂ, ਮਤਲਬ ਅੱਗੇ ਤੋਂ ਅੱਗੇ ਜਿਹੜਾ ਵੀ ਤੁਹਾਡੇ ਕੋਲ ਪਲੇਟਫਾਰਮ ਹੈਗਾ, ਕੋਈ ਫੇਸਬੁੱਕ, ਕੋਈ ਜਿੱਦਾਂ ਵੀ, ਠੀਕ ਹੈ ਜੀ। ਅਤੇ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਅਤੇ ਆਹ ਕਰਿਓ ਜੇ ਹੋ ਸਕਦਾ, ਠੀਕ ਹੈ ਜੀ। ਧੰਨਵਾਦ ਸਾਰਿਆਂ ਦਾ ਵੀਡੀਓ ਦੇਖਣ ਲਈ। ਸ਼ੇਅਰ ਕਰ ਦਿਆ ਕਰੋ, ਇਹ ਨਹੀਂ ਮੈਂ ਤੁਹਾਨੂੰ ਕਹਿੰਦਾ ਫੋਲੋ ਕਰੋ, ਫਲਾਣਾ ਕਰੋ, ਠੀਕ ਹੈ ਜੀ। ਫੋਲੋ ਫੁੱਲ ਵਾਲਾ ਸਾਡਾ ਜਿਹੜਾ ਹੈਗਾ ਸਿਸਟਮ ਸਾਰਾ ਹੋਇਆ ਵਾ, ਉਹ ਨਹੀਂ ਚੱਕਰ ਹੈਗਾ ਕੋਈ। ਮਦਦ ਦਾ ਇੱਕ ਜਰੀਆ ਬਣਿਆ ਵਾ, ਮਦਦ ਕਰਨੀ ਹੈ ਕਿਸੇ ਨਾ ਕਿਸੇ ਦੀ, ਸਾਡੀ ਕਰੀ ਦੀ ਕਿਸੇ ਨੇ, ਆਪਾਂ ਕਰੀ ਜਾਂਦੇ, ਠੀਕ ਹੈ ਜੀ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਧੰਨਵਾਦ।